ਘਰਵਾ ਕੁਲ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ ਤੇ ਜਿਵੇਂ ਹੁਣ ਮੈਂ ਇਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ ਤੇ ਮੈਂ ਕਿਸੇ ਕੋਲ ਪੁੱਛਾਂ ਬਈ ਮੈਨੂੰ ਦੱਸ ਰਸਤਾ ਦੱਸ ਉਹ ਮੈਨੂੰ ਦੱਸਦਾ ਹੈ ਪਰ ਮੈਂ ਉਸ ਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ Hindu ਹੈ ਕਿ ਨਹੀਂ Hindu ਹੈ ਤਾਂ ਮੈਂ ਪੁੱਛਾਂਗਾ ਉਹ ਜ ਨਹੀਂ Sikh ਹੈ ਤਾਂ ਮੈਂ ਪੁੱਛਾਂਗਾ ਉਹ ਜ ਨਹੀਂ Musalman ਹੈ ਤਾਂ ਮੈਂ ਪੁੱਛਾਂਗਾ ਉਹ ਜ ਨਹੀਂ ਜ਼ਮੀਨ ਦੇ ਉੱਤੇ ਜਿਹੜੇ ਰਸਤੇ ਨੇ ਤੇ ਜ਼ਮੀਨ ਦੇ ਉੱਤੇ ਬਣੇ ਅਸਥਾਨਾਂ ਨੂੰ ਜਾਂਦੇ ਨੇ ਇਹ ਰਸਤਾ ਤੇ ਸੀ ਕਿਸੇ ਕੋਲ ਵੀ ਪੁੱਛ ਸਕਦੇ ਆ ਪਰ ਜਦ ਪ੍ਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਬੜੇ ਸੰਕੇਰਨ ਹੋ ਜਾਂਦੇ ਬੜੇ ਛੋਟੇ ਦਿਮਾਗ ਹੋਰੇ ਛੋਟਾ ਦਿਮਾਗ ਇਹ ਨਹੀਂ ਕਿਸੇ ਇੱਕ ਸੰਪਰਦਾ ਦੇ ਚ ਹੈ ਸਾਰਿਆਂ ਚ ਹੈ ਰਜਕੇਸ਼ ਰਜਕੇਸ਼ ਯਾਨੀ ਕਲਿਆਣ ਸਿੰਘ ਜੀ ਬੈਠੇ ਨੇ ਇੱਕ ਚੰਗੇ ਮੰਨੇ ਪਰੰਮਨੇ ਧਨਾਢ ਮੁਸਲਮਾਨ ਤੋਂ ਮੇਰੇ ਕੋਲ ਆਏ ਕਹਿੰਦੇਗੇ ਅਸੀਂ ਫਾੜੀ ਕਥਾ ਮਸਜਿਦ ਵਿੱਚ ਕਰਾਣੀ ਹੈ ਕਰੋਗੇ ਮੈਂ ਕਹਾ ਆਪਾਂ ਕਰਾਂਗੇ ਤੇ ਗੈਨੀ ਕਲਿਆਣ ਸਿੰਘ ਕੀਰਤਲ ਵੀ ਕਰਨਗੇ ਤੇ ਨਾਲ ਸੰਵੇਰੇ ਉਦੋਂ ਉਹ ਵੀ ਠੀਕ ਨੇ ਗੁਰੂ ਦੇ ਵੇਹ ਹੈ ਜਰਾ ਸਰੀਰ ਬਹੁਤ ਠੀਕ ਸੇ ਇਹਨਾਂ ਦਾ ਨਾਲ ਸਾਥੀ ਸਨ ਠੀਕ ਐ ਕਹਿੰਦੇ ਠੀਕ ਐ ਆਪਾਂ ਕੀਰਤਨ ਕਰਾਂਗੇ ਕਵਾਲੀ ਟਾਈਪ ਦਾ ਕੀਰਤਨ ਕਰਾਂਗੇ ਗੁਰੂ ਦੇ ਸ਼ਬਦ ਕਵਾਲੀ ਜਗਾਵਾਂਗੇ ਸੰਗੀਤ ਦੇ ਬੜੇ ਮਾਹਿਰ ਬੜੇ ਮਾਹਿਰ ਬੜੀਆਂ-ਵਡੀਆਂ-ਵਡੀਆਂ ਗੱਡੀਆਂ ਉਹਨਾਂ ਦੀ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ ਕੌਂਕੀ ਚੋਟੀ ਦਾ ਤਨਹਾਡ ਬੰਦਾ ਪਹੁੰਚੇ ਮਸਜਿਦ ਦੇ ਬਾਹਰ

ਮੈਂ ਮਜ਼ਦੂਰ ਨਹੀਂ ਮਸਜਿਦ ਵਿੱਚ ਨਹੀਂ ਹੋ ਸਕਦੀ ਬਾਹਰ ਹੋ ਸਕਦੀ ਤੇnabla ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਪਰਮਾਤਮਾ ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਤਾਂ ਕਿਧਰੇ ਸ਼ਰਾਬਖਾਨੇ ਚ ਹੋਵੇ ਕਿੱਥੇ ਹੋਵੇਗੀ ਕਿਹੜੀ ਜਗ੍ਹਾ ਤੇ ਹੋਵੇਗੀ ਜਾਂ ਤੇ ਸਿੱਧ ਕਰੋ ਗੁਰਨਾਣਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ ਭਗਵਾਨ ਦੀ ਨਹੀਂ ਸਾਰੀ ਖਸਮ ਦੀ ਬਾਣੀ ਖਸਮ ਦੀ ਗੱਲ ਪਰਮਾਤਮਾ ਦੀ ਗੱਲ ਜੇ ਪ੍ਰਮਾਤਮਾ ਦੀ ਗੱਲ ਮਸਜਿਦ ਦੇ ਨਹੀਂ ਹੋ ਸਕਦੀ ਫਿਰ ਕਿੱਥੇ ਹੋਵੇਗੀ ਫਿਰ ਕਿਹੜੀ ਜਗ੍ਹਾ ਤੇ ਹੋਵੇਗੀ ਇੱਕ ਮੈਂ ਉਦਾਹਰਣ ਦੇ ਨਾਲ ਇਹਨਾਂ ਨੇ ਵੀ ਕੀਰਤਨ ਬਾਹਰ ਹੀ ਕੀਤਾ ਆਪਾਂ ਕਥਾ ਬਾਹਰ ਹੀ ਕੀਤੀ ਇਸ ਚੱਕਰ ਚ ਨਾ ਪੈਣਾ ਜੋ ਮਨੋਦਸ਼ਾ ਮਨੋਕਦੀ ਹਜ਼ਾਰਾਂ ਸਾਲ ਪਹਿਲੇ ਸੀ ਅੱਜ ਵੀ ਹੋਈ ਹੈ ਕੋਈ ਫਰਕ ਮਨੋਕਦੇ ਕੋਈ ਫਰਕ ਨਹੀਂ ਪਿਆ ਕੁਝ ਵੀ ਫਰਕ ਨਹੀਂ ਪਿਆ ਨਾਉ ਦੇ ਕਾਮ ਦੇ ਚਲਾਉ ਦੇ ਕਰੋਧ ਦੇ ਚਲਾਉ ਦੇ ਲੋਭ ਦੇ ਚਲਾਉ ਦੇ ਹੰਕਾਰ ਦੇ ਚਲਾਉ ਦੇ ਮੋਹ ਦੇ ਚ ਜਿਵੇਂ ਹਜ਼ਾਰਾਂ ਸਾਲ ਪਹਿਲੇ ਜੀਵਦਾ ਸੀ ਉਸੇ ਤਰ੍ਹਾਂ ਜੀਉਂਦਾ ਹੈ ਕੱਪੜੇ ਜ਼ਰਾ ਬਦਲ ਗਏ ਨੇ ਮਕਾਨ ਬਦਲ ਗਏ ਨੇ ਖਾਣ ਪਾਣ ਬਦਲ ਗਏ ਮਨੁੱਖ ਉਹੀ ਹੈ ਉਹੀ ਲੋਰ ਉਹੀ ਕਰੋ ਉਹੀ ਲੋਰ ਉਹੀ ਅੰਤ ਮਕਾਨ ਬਦਲੇ ਤੇ ਮਨੁੱਖ ਨਹੀਂ ਬਦਲਿਆ ਖਾਂ ਪਾਨ ਬਦਲੇ ਇਹ ਮਨੁੱਖ ਨਹੀਂ ਬਦਲਿਆ ਇਹਦੇ ਕੱਪੜੇ ਬਦਲ ਗਏ ਨੇ ਮਨੁੱਖ ਨਹੀਂ ਬਦਲਿਆ ਹੋਹੀ ਦਾ ਹੋਹੀ ਬਲਕੇ ਕੁਛ ਤੇ ਕਹਿੰਦੇ ਉਹਨਾਂ ਨਾਲੋਂ ਹੀ ਖਰਾਬ ਹੋ ਗਏ ਕਿਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਹੁੰਦੇ ਕਿਤਨੇ ਲੁੱਟਮਾਰ ਪਹਿਲੇ ਨਹੀਂ ਹੁੰਦੀ ਸੀ ਜਿੰਨੇ ਹੁਣ ਹੁੰਦੇ ਕਿਸਵਸੇ ਸਚਾਈ ਖੋ ਗਈ ਹੈ ਖੋ ਗਈ ਹੈ ਬਦਕਿਸਮਤੀ ਹੈ ਧਰਮ ਮੰਦਰਾਂ ਦੇ ਚ ਵੀ ਧਾਰਮਿਕ ਸੱਜਣਾ ਦੇ ਚ ਵੀ ਧਰਮ ਦੀ ਪੂਰੀ ਗੱਲ ਨਹੀਂ ਪ੍ਰਮਾਤਮਾ ਦੇ ਕੋਲ ਜਾਣਾ ਹੈ ਸਾਡੀ ਯਾਦ ਲੈ ਇਸ ਤਰ੍ਹਾਂ ਦੀ ਪ੍ਰਮਾਤਮਾ ਨੂੰ ਖੋਜਣਾ ਹੈ ਕੀ ਖੋਜਣਾ ਹੈ ਸਮਝ ਦੇ ਚਾ ਜਾਣਾ ਸਮਝ ਦੀ ਖੋਜ ਆਪਣੀ ਸਮਝ ਦੀ ਖੋਜ ਪ੍ਰਮਾਤਮਾ ਦੀ ਖੋਜ ਹੈ ਆਪਣੀ ਯਾਦ ਦਾ ਪ੍ਰਮਾਤਮਾ ਤੱਕ ਚੜੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ। ਉਹ ਨਹੀਂ ਦੇ ਗੱਲ ਪਕੜਦੇ ਚਾਹੀਏ ਨੇ। ਜੇ ਪ੍ਰਭੂ ਤੈਨੂੰ ਯਾਦ ਕਰਨ بیٹھਦਾ ਪ੍ਰਭਤਾ ਯਾਦ ਆਉਂਦੀ ਹੈ। ਦਾਨੇ ਯਾਦ ਆਉਂਦਾ। ਕਾਰੋਬਾਰ ਯਾਦ ਆਉਂਦਾ। ਬਿਲਕੁਲ ਠੀਕ ਹੈ। ਅਬ ਤੋ ਯਾਦ ਰਸਤਾਂ ਕੀ ਵੀ ਪਹੁੰਚ ਨਹੀਂ। ਦੋਸਤੋਂ ਨੇ ਕਿੰਨੀ ਦੂਰ ਬਸਾਈ ਹੈ ਬਸਤੀਆਂ। ਐ ਮੇਰੇ ਦੋਸਤ ਤੇਰੀ ਬਸਤੀ ਇਤਨੇ ਦੂਰ ਹੈ ਇਤਨੇ ਦੂਰ ਹੈ ਮੇਰੀ ਯਾਦ ਨਹੀਂ ਪਹੁੰਚਦੀ ਯਾਦ ਨਹੀਂ ਪਹੁੰਚਦੀ ਇਸ ਕਰਕੇ ਦੂਰੀਏ ਨੇ ਤੇਤ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਪਰਮਾਤਮਾ ਤੱਕ ਪਹੁੰਚਣਾ ਵਰਨਾ ਵਿਆਪਕ ਹੈ ਵਿਆਪਕ ਕੁਰੂ ਪ੍ਰੋਕ ਜਿਹੜੇ ਸ਼ਬਦ ਕਹੇ ਜਾਂਦੇ ਨੇ ਪਰਮਾਤਮਾ ਦੇ ਬੋਲ ਜਾਣਾ ਇਹਨੂੰ ਮੋਟੇ ਰੂਪ ਵਿੱਚ ਨਾ ਲੈਣਾ ਪਰਮਾਤਮਾ ਦੀ ਖੋਜ ਕਰਨੀ ਹੈ ਇਹਨੂੰ ਕਿਦਰੇ ਬੈਰੋਨੀ ਰੂਪ ਵਿੱਚ ਨਾ ਲੈਣਾ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹਰ ਪਰਿਉ ਸੁਆਮੀ ਕੇ ਦਿਾਰੇ ਦੀਜੇ ਬੁੱਧ ਵਿਵੇਕ ਸਾਮਤ ਦੇਵ ਦਿਆਲ ਪ੍ਰਭ ਜੀ ਤੁਮੇ ਆਰਾਮ ਆਪਣੀ ਮਤ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ ਇਹ ਪਰਮਾਤਮਾ ਦੇ ਕੋਲ ਜਾਣਾ ਹੈ ਜਿਹੜੇ ਖੋਜੀ ਹੈ ਅਰ ਦਸਾਂ ਦਿਸ਼ਾਵਾਂ ਵਿੱਚ ਖੋਜਦੇ ਨੇ ਹਰ ਜਗ੍ਹਾ ਖੋਜਦੇ ਨੇ ਖੋਜ-ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ ਵਿਛੋੜ ਤੇ ਵਿਛੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ رسار بھی پروارچ کاروبار بھی دن سمپا دن نہیں رونده؟ سب رونده. رو سب روی رو نائیں نانک دب سنسار سارے رو سب روکرات میرا انہیں ਕਿ ਸੱਤਾ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ 'ਚ ਵਗ ਚੁੱਕਿਆ ਹੈ ਉਹ ਕਹਿੰਦੇ ਇਨਾ ਅਰਬਾਂ ਖਰਬਾਂ ਸਾਲਾਂ ਵਿੱਚ ਮਨੁੱਖ ਜਿੰਨਾ ਰੋਇਆ ਜਿੰਨਾ ਰੋਇਆ ਕਹਿੰਦਾ ਇਹ ਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਝ ਵੀ ਨਹੀਂ ਕੌਣ ਨਹੀਂ ਰੋਂਦਾ ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ ਰੋਂਦੇ ਨੇ ਨਨ ਸੰਪਦਾ ਦੇਵੇ ਛੋੜੇ ਤੇ ਰੋਣਾ ਸੁਕਾ ਹਿਰਦੇ ਨੂੰ ਬੋਝਲ ਕਰਦਾ ਹੈ ਤਨ ਮਨ ਨੂੰ ਰੋਗੀ ਕਰਦਾ ਹੈ ਜਿਸ ਦਿਨ ਸਤ ਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਗ੍ਰਿਸ਼ਨਾ ਪੈ ਗਿਆ ਅਰਿਸ਼ਨਾ ਭਾਵ ਪ੍ਰਭਾਵ ਪੈਗਾ ਗੁਣਾ ਨੂੰ ਸੁਣ ਸੁਣ ਕੇ ਬੜਾ ਵਿਆਲੂ ਹੈ ਨਿਰਵੈਰ ਹੈ ਸਮ੍ਰਿஷ்ட ਹੈ ਉਹ ਅਥਾ ਗਿਆਨ ਦਾ ਸਰਾਨਾ ਹੈ ਉਹ ਸ਼ਕਤੀ ਦਾ ਸੋਮਾ ਹੈ ਉਹ ਸੁਹੱਪਣ ਦਾ ਕੇਂਦਰ ਹੈ ਉਹ ਪਿਆਰ ਦੀ ਮੂਰਤੀ ਹੈ ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਧ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ ਫਿਰ ਪਛਾਣ ਕੀ ਹੋਵੇਗੀ ਉਹ ਦੇ ਅੰਦਰ ਬਿਰਹਾ ਪੈਦਾ ਹੋ ਜਾਏ ਚਾਹੀਦਾ ਉਹ ਮੈਨੂੰ ਚਾਹੀਦਾ ਇਹਨੂੰ ਕਹਿੰਦੇ ਨੇ ਬਿਰਹਾ ਵਿਛੋੜਾ ਤੇ ਵੀ છોੜਾ ਤਰਬਾਏਗਾ ਝੁਲਾਏਗਾ ਮੈਂ ਬਿਆਨ ਕਰ ਚੁਕਿਆ ਪਰ ਸਾਹਮਣੇ ਆ ਗਏ ਨੇ ਆਨੰਦ ਲਾਲ ਆਨੰਦਪੁਰ ਸਾਹੂ ਦੀ ਗੱਲ ਹੈ ਅੱਧੀ ਰਾਤ ਦਾ ਵਕਤ ਤੇ ਮਸਿਆ ਦੀ ਰਾਤ ਧੰਨ ਗੁਰੂ ਰਵਿੰਦਰ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ ਮਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ ਆਪਣੇ ਅਨਭਉ ਦੀ ਦੁਨੀਆ ਚ ਖੋਏ ਹੋਏ ਆਪਣੇ ਖਿਆਲਾਂ ਦੀ ਦੁਨੀਆ 'ਚ ਖੋਇਆ ਹੈ। ਅੱਜ ਚੱਲ ਕਦ ਨਹੀਂ ਕਰ ਰਹਾ। ਕੰਨਾਂ ਦੇ 'ਚ ਹੌਕਿਆਂ ਦੀ ਆਵਾਜ਼ ਪਈ। ਤੇ ਇੱਕਦਮ ਸਤਿਗੁਰੂ 당 ਰਹਿ ਗਏ ਹੈ। ਐਸ ਵਕ ਹੌਕੇ ਪਰ ਬੜੀ ਗਹਿਰਾਈ ਤੋਂ ਨਿਕਲਦੇ ਨੇ। ਹੌਕੇ ਵਿਚੌੜੇ 'ਚ ਨਿਕਲਦੇ ਨਾ ਜ ਨਹੀਂ ਨਿਕਲਦੇ। ਤਵੀ ਮਰ। ਕੁਝ ਵਿਚੜੇ ਕੁਛ ਚੱਲ ਆ ਗਿਆ ਜੋ ਚਾਈ ਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ ਇਹ ਤੜਪਾਵੇਗਾ ਰੁਲਾਵੇਗਾ ਇਸ ਤੋਂ ਪਹਿਲੇ ਹੋ ਕੇ ਨਿਕਲਣਗੇ ਜੇ ਫਿਰ ਹੋ ਕੇ ਆ ਰਹੇ ਸੰ ਪਾਦਸ਼ਾ ਉਧਰ ਚਲੇ ਗਏ ਗੌਰ ਨਾਲ ਦੇਖਦੇ ਨੇ ਕਿ ਅੰਧੇਰੀ ਰਾਤ ਵਿੱਚ ਵੀ ਸਤਿਗੁਰੂ ਪਹਿਚਾਣ ਗਏ ਇਹ ਤੇ ਨੰਦ ਲਾਲ ਬੈਠਾ ਇਸ ਸਮੇਂ ایتھے چوکڑا مار کے اور اوکے بار گا ستگر دی آبھا اس نے نند لال نوی پرباوت کیتا اور سوچ دینے کوئی میرے کول کھڑا ہے اکھاں کھولیاں شائر سن بیروں با آمد آمائے من چوز خواب سد صد تانا میں زند بیروے آفتاب صبح ਇਹ ਸਵੇਰੇ ਦਾ ਸੂਰਜ ਰਾਤ ਨੂੰ ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕਹਿੰਦੇ ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ ਇਹ ਅਧੀ ਰਾਤ ਨੂੰ ਰਾ ਸਵੇਰੇ ਦਾ ਸੂਰਜ ਐਨੇ ਬੋਲਨੇ ਐਨੇ ਸ਼ਾਇਰ ਨੇ ਕਵੀ ਨੇ ਬਹਿਰੋਂ ਦਾ ਆਮਦ ਆਮਾਏ ਮਨ ਚੋਜ਼ੇ ਖਾਬੇ ਨਾ ਸਰ ਤਾਂ ਨਾ ਮੀ ਜਨਦ ਬਹਿਰੂਏ ਆਪਤਾ ਬੇਸਵਾ ਇਹ ਰਾਤ ਨੂੰ ਜਿਹੜਾ ਸੂਰਜ ਚੜਿਆ ਤੇ ਉਸ ਸੂਰਜ ਤੇ ਲੱਖਾਂ ਲਾਲ ਪਾਰਿਆ ਜਿਹਦੇ ਨਾਲ ਦਿਨ ਹੁੰਦਾ ਹੈ ਹੁੰਦਾ ਹੋਵੇਗਾ ਦਿਨ ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਵਿੱਚ ਨਹੀਂ ਬਦਲ ਸਕੇ ਰਾਤ ਹੀ ਬਣੀ ਰਹੀ ਮੇਰੇ ਅੰਦਰ ਤੇ ਹਨੇਰਾ ਬਣਿਆ ਇਹ ਸੂਰਜ ਉਸ ਸੂਰਜ ਨੂੰ ਨਖ ਲਾਲ ਨਾਮਾਂ ਗਏ ਸਭ ਤਾਨਾ ਨਹੀਂ ਜਨ ਬਹਿ ਰੂਹ ਆਪ ਤਾਬੇ ਸੁਬਾ ਰਾਤ ਨੂੰ ਸੂਰਜ ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ ਮਹਾਰਾਜ ਕਹਿੰਦੇ ਨੇ ਮੈਨੂੰ ਦੱਸੇਂਗਾ ਨੰਦ ਲਾਲ ਕਿ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ ਕਾਲਾ

ਇਹ ਕਾਲਤ ਕਿਉਂ ਦਿਖਾਈ ਦਿੰਦੀ ਹੈ ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਵਿਗਿਆਨਕ ਨਹੀਂ ਸੈਂਟਿਸਟ ਨਹੀਂ ਇੱਕ ਅਗਲਾ ਸੇਵਕ ਪਾਡਾ ਤੇ ਸ਼ਾਇਰ ਮਹਾਰਾਜ ਕਹਿੰਦੇ ਤੂੰ ਕਬੂਲ ਕਰ ਰਿਹਾ ਹੈ ਸ਼ਾਇਰ ਹੈ ਸ਼ਾਇਰ ਹੈ ਸ਼ਾਇਰ ਦੀ ਕਲਪਨਾ ਹੁੰਦੀ ਹੈ ਸ਼ਾਇਰ ਦਾ ਤਖੈਲ ਹੁੰਦਾ ਹੈ ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ ਕਲਪਨਾਵਾਂ ਦੀ ਦੁਨੀਆ ਜੀਂਦਾ ਹੈ ਸ਼ੁੱਧ ਕਲਪਨਾ ਚੰਗੇ ਖਿਆਲ ਚਲ ਤੂੰ ਆਪਣੇ ਤਖਈਲ ਨਾਲ ਦੱਸ ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ ਸ਼ਾਇਰ ਤੇ ਹੈ ਤੂੰ ਕਬੂਲ ਕਰ ਲੈ ਕਵੀ ਤੇ ਹੈ ਤੇਰੀ ਕਲਪਨਾ ਕੀ ਆਗ ਦੀ ਹੈ ਤੇਰਾ ਤਖਈਲ ਕੀ ਆਗ ਲੈ ਭਾਈ ਸਾਹਿਬ ਦੱਸਦੇ ਨੇ

ਕਿ ਓਕੇ ਆਸਮਾਨ ਤੱਕ ਪਹੁੰਚੇ ਨੇ ਕਿ ਮੇਰੇ ਇਹਨਾ ਹੋਕੇ ਨਹੀਂ ਸਾੜ ਕੇ ਕਾਲਾ ਕਰ ਦੇ। ਮਹਾਰਾਜ ਨੇ ਗਲਵਕੜੀ ਚ ਲੈ ਲਏ। ਇਤਨਾ ਬਿਰਹਾ ਇਤਨਾ ਬਿਰਹਾ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਮਿਲਾਪ ਦੇ ਆਨੰਦ ਲਈ ਇਤਨੀ ਬਿਰਹ ਦੀ ਪੀੜਾ ਚਾਹੀਦੀ ਚਾਹੀਦੀ ਰਵਦਾ ਨਹੀਂ ਪ੍ਰਭੂ ਦਾ ਨੇ ਮਹਾਰਾਜ ਤੇ ਕਹਿੰਦੇ ਨ ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਨੇ ਕਿਧਰ ਐਸ Pase ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਹਰਬਲ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ